ਪੰਚਾਇਤੀ ਚੋਣਾਂ ਲਈ ਭਾਵੇਂ ਕਿ ਅਜੇ ਇੱਕ ਹਫ਼ਤੇ ਦਾ ਸਮਾਂ ਪਿਆ ਹੈ, ਪਰ ਉਸ ਤੋਂ ਪਹਿਲਾਂ ਨੂਰਪੁਰਬੇਦੀ ਇਲਾਕੇ 'ਚ ਹੈਰਾਨੀਜਨਕ ਅੰਕੜੇ ਸਾਹਮਣੇ ਆਏ ਹਨ, ਜਿਸ ਤਹਿਤ ਨੂਰਪੁਰਬੇਦੀ ਬਲਾਕ ਦੇ 44 ਪਿੰਡਾਂ 'ਚ ਸਰਬਸੰਮਤੀ ਨਾਲ ਪੰਚਾਇਤਾਂ ਬਣਨ ਨਾਲ ਇੱਕ ਵੱਡਾ ਰਿਕਾਰਡ ਬਣ ਗਿਆ ਹੈ। ਉੱਥੇ ਹੀ ਹਲਕਾ ਰੂਪਨਗਰ ਦੇ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਨੇ ਅੱਜ ਵੱਖ-ਵੱਖ ਪਿੰਡਾਂ ਤੋਂ ਸਰਬਸੰਮਤੀ ਨਾਲ ਚੁਣ ਕੇ ਆਈਆਂ ਗ੍ਰਾਮ ਪੰਚਾਇਤਾਂ ਦੇ ਨੁਮਾਇੰਦਿਆਂ ਦਾ ਵਿਸ਼ੇਸ਼ ਰੂਪ 'ਚ ਸਨਮਾਨ ਕੀਤਾ ਹੈ। ਪਿੰਡ ਜੱਟਪੁਰ ਦੇ ਕੋਹੀਨੂਰ ਪੈਲਸ ਵਿਖੇ ਆਯੋਜਿਤ ਸਨਮਾਨ ਸਮਾਰੋਹ ਦੌਰਾਨ ਖੇਤਰ ਦੇ 39 ਪਿੰਡਾਂ ਤੋਂ ਨਿਰਵਿਰੋਧ ਚੁਣ ਕੇ ਆਏ ਸਰਪੰਚਾਂ ਤੇ ਪੰਚਾਂ ਨੂੰ ਵਿਧਾਇਕ ਚੱਢਾ ਸਹਿਤ ਆਪ ਲੀਡਰਸ਼ਿਪ ਨੇ ਸਰੋਪਾ ਭੇਟ ਕਰਕੇ ਸਨਮਾਨਿਤ ਕੀਤਾ। ਜ਼ਿਕਰਯੋਗ ਹੈ ਕਿ ਨੂਰਪੁਰਬੇਦੀ ਖੇਤਰ 'ਚ ਸਭ ਤੋਂ ਵੱਧ 44 ਪਿੰਡਾਂ ਦੇ ਸਰਪੰਚ ਅਤੇ 594 ਪੰਚ ਨਿਰਵਿਰੋਧ ਸਰਬਸੰਮਤੀ ਨਾਲ ਚੁਣੇ ਗਏ ਹਨ। ਇਸ ਮੌਕੇ ਉਕਤ ਪੰਚਾਇਤਾਂ ਦੇ ਸਨਮਾਨ 'ਚ ਆਯੋਜਿਤ ਸਮਾਗਮ ਨੂੰ ਸੰਬੋਧਨ ਕਰਦਿਆਂ ਵਿਧਾਇਕ ਚੱਢਾ ਨੇ ਆਖਿਆ ਕਿ ਇਹ ਪਹਿਲਾ ਮੌਕਾ ਹੈ ਕਿ ਹਲਕਾ ਰੂਪਨਗਰ 'ਚ ਨਹੀਂ ਬਲਕਿ ਪੰਜਾਬ ਭਰ 'ਚ ਭਾਰੀ ਗਿਣਤੀ 'ਚ ਪੰਚਾਇਤਾਂ ਦੀ ਸਰਬਸੰਮਤੀ ਨਾਲ ਚੋਣ ਹੋਈ ਹੈ ਤੇ ਨੂਰਪੁਰਬੇਦੀ ਬਲਾਕ ਅੰਦਰ ਰਿਕਾਰਡ ਤੋੜ ਗਿਣਤੀ 'ਚ ਸਰਬਸੰਮਤੀਆਂ ਹੋਣਾ ਇੱਕ ਚੰਗੇ ਭਾਈਚਾਰਕ ਸਾਂਝ ਦੇ ਭਵਿੱਖ ਦੀ ਸ਼ੁਰੂਆਤ ਹੈ। ਉਨ੍ਹਾਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਪੰਚਾਇਤਾਂ ਦੇ ਸਰਬਪੱਖੀ ਵਿਕਾਸ ਲਈ ਕਈ ਯੋਜਨਾਵਾਂ ਉਲੀਕੀਆਂ ਗਈਆਂ ਹਨ, ਜਿਸ ਲਈ ਪੰਚਾਇਤਾਂ ਦੇ ਨੁਮਾਇੰਦੇ ਅਤੇ ਲੋਕ ਇਕਜੁੱਟ ਹੋ ਕੇ ਕੰਮ ਕਰਨ ਲਈ ਅੱਗੇ ਆਉਣ। ਵਿਧਾਇਕ ਚੱਢਾ ਨੇ ਆਖਿਆ ਕਿ ਉਕਤ ਪੰਚਾਇਤਾਂ ਦੇ ਨੁਮਾਇੰਦੇ ਜੇਤੂ ਸਰਟੀਫਿਕੇਟ ਹਾਸਲ ਕਰਨ ਮੌਕੇ ਆਪਣੇ ਆਪਣੇ ਪਿੰਡਾਂ ਨਾਲ ਸੰਬੰਧਿਤ ਪ੍ਰੋਜੈਕਟਾਂ ਲਈ ਮੰਗ ਪੱਤਰ ਦੇ ਰੂਪ 'ਚ 15 ਅਕਤੂਬਰ ਤੱਕ ਤੋਂ ਪਹਿਲਾਂ ਸਮੁੱਚਾ ਡਾਟਾ ਤਿਆਰ ਕਰਕੇ ਰੱਖਣ, ਤਾਂ ਜੋ ਉਹਨਾਂ ਦੀਆਂ ਮੰਗਾਂ ਤੇ ਗੌਰ ਕਰਕੇ ਤੁਰੰਤ ਵਿਕਾਸ ਕਾਰਜਾਂ 'ਚ ਤੇਜ਼ੀ ਨਾਲ ਕੰਮ ਆਰੰਭਿਆ ਜਾ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਚੋਣ ਲੜਨ ਜਾ ਰਹੇ ਉਮੀਦਵਾਰਾਂ ਨੂੰ ਇਲਾਕੇ 'ਚ ਸ਼ਾਂਤੀ ਬਰਕਰਾਰ ਰੱਖਣ ਲਈ ਅਮਨ ਅਮਾਨ ਦੇ ਨਾਲ ਚੋਣ ਲੜਨ ਦੀ ਅਪੀਲ ਕੀਤੀ, ਤਾਂ ਜੋ ਇਲਾਕੇ ਦੀ ਭਾਈਚਾਰਕ ਸਾਂਝ ਤੇ ਸ਼ਾਂਤੀ ਕਾਇਮ ਰਹਿ ਸਕੇ। Mera Punjab News ਲਈ ਮੋਨੂ ਮੂਸਾਪੁਰੀ ਦੀ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ, ਚੁਣੇ ਗਏ ਸਰਪੰਚ, ਪੰਚਸ ਨੂੰ ਬਹੁਤ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਕੰਮ, ਉਪਰਾਲਾ ਕੀਤਾ ਪਿੰਡਾਂ ਦੇ ਵਿੱਚ ਕਿ ਜਿਹੜੀ ਧੜੇਬੰਦੀ ਹੈ ਉਹ ਤੋਂ ਉੱਪਰ ਉੱਠ ਕੇ ਆਪਣੇ ਆਪਣੇ ਨੁਮਾਇੰਦਿਆਂ ਦੀ ਚੋਣ ਕੀਤੀ ਹੈ ਤੇ ਉਹਨਾਂ ਨੂੰ ਇਸ ਕੰਮ ਦੇ ਨਾਲ ਕੰਮ ਕਰਨ ਦੀ ਜਿਹੜੀ ਹੱਲਾਸ਼ੇਰੀ ਹੈ ਉਹ ਜ਼ਿਆਦਾ ਮਿਲੇਗੀ, ਕਿਉਂਕਿ ਜਦੋਂ ਪਿੰਡ ਦੇ ਵਿੱਚ ਕੋਈ ਵਿਰੋਧ ਨਹੀਂ ਹੁੰਦਾ ਤਾਂ ਜਿਹੜੇ ਅੜੇ ਹੋਏ ਕੰਮ ਨੇ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਉਹ ਸਰਪੰਚ ਨੂੰ ਬਹੁਤ ਸੌਖ ਹੋ ਜਾਂਦੀ ਹੈ। ਤੇ ਮੈਂ ਸਮਝਦਾ ਕਿ ਜਿਹੜੀਆਂ ਸਰਕਾਰਾਂ ਵੀ ਹੈ ਉਹ ਵੀ ਉਹਨਾਂ ਪਿੰਡਾਂ ਦੀਆਂ ਮਦਦ ਕਰਦੀ ਹੈ ਜਿੱਥੇ ਅਜਿਹੀਆਂ ਪੰਚਾਇਤਾਂ ਜਿਹੜੀਆਂ ਉਹ ਚੁਣੀਆਂ ਜਾਂਦੀਆਂ। ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਕਰਨ ਦੀ ਉਹਨਾਂ ਨੂੰ ਅਪੀਲ, ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹਨਾਂ ਦਾ ਸਹਿਯੋਗ ਕਰੇ। ਧੰਨਵਾਦ।
ਇਹ ਬਹੁਤ ਬੜਾ ਉਪਰਾਲਾ ਹੈ। ਪਿੰਡਾਂ ਵਿੱਚ ਆਪਸੀ ਭਾਈਚਾਰਾ ਤੇ ਆਪਸੀ ਮੇਲ ਮਿਲਾਪ ਦਾ ਬਹੁਤ ਵਧੀਆ ਉਦਾਹਰਨ ਹੈ, ਜਿਹੜਾ ਕਿ ਪਿੰਡਾਂ ਨੇ ਬਹੁਤ ਹੀ ਸਿਆਣਪ ਦੇ ਨਾਲ, ਬੜੀ ਸੂਝ-ਬੂਝ ਨਾਲ ਪਿੰਡਾਂ ਵਿੱਚ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਗਈਆਂ ਹੈ। ਇਹਦਾ ਆਉਣ ਵਾਲੇ ਸਮੇਂ 'ਚ ਵੀ ਬੜੇ ਅੱਛੇ ਨਤੀਜੇ ਨਿਕਲਣਗੇ ਤੇ ਇਹ ਬਹੁਤ ਹੀ ਸਮਝਦਾਰੀ ਵਾਲਾ ਕੰਮ ਹੈਗਾ ਜੀ।
ਬਿਲਕੁਲ ਜੀ, nurpurbedi ਬਲਾਕ ਦੀਆਂ ਜਿਹੜੀਆਂ ਰੋਪੜ ਵਿਧਾਨ ਸਭਾ ਹਲਕੇ ਦੇ ਨਾਲ ਸੰਬੰਧਿਤ ਕੁੱਲ 135 ਪੰਚਾਇਤਾਂ ਨੇ ਤੇ ਉਹਨਾਂ ਦੇ ਵਿੱਚੋਂ 41 ਪੰਚਾਇਤਾਂ ਜਿਹੜੀਆਂ ਉਹ ਸਰਬਸੰਮਤੀ ਨਾਲ ਬਣੀਆਂ ਨੇ, ਜਿਹੜੀਆਂ ਕਿ ਕਰੀਬ-ਕਰੀਬ ਇੱਕ ਤਿਹਾਈ ਹਿੱਸਾ ਜਿਹੜਾ ਉਹ ਸਰਬਸੰਮਤੀ ਨਾਲ ਬਣ ਗਿਆ, ਜਿਹੜਾ ਕਿ ਬਹੁਤ ਵੱਡਾ ਹਿੱਸਾ ਸਰਬਸੰਮਤੀ ਦੇ ਨਾਲ ਜਿਹੜਾ ਉਹ ਬਣਿਆ। ਸੋ ਅੱਜ ਜਿਹੜੀਆਂ ਪੰਚਾਇਤਾਂ ਵੀ ਸਰਬਸੰਮਤੀ ਨਾਲ ਬਣੀਆਂ ਨੇ, ਉਹਨਾਂ ਦਾ ਸਾਰੇ ਸਰਪੰਚ ਸਾਹਿਬਾਨ ਦਾ, ਪੰਚ ਸਾਹਿਬਾਨ ਦਾ ਅਸੀਂ nurpurbedi ਦੇ ਵਿੱਚ ਬੁਲਾ ਕੇ ਸਨਮਾਨ ਕੀਤਾ। ਇਹ ਸਨਮਾਨ ਇਕੱਲਾ ਉਹਨਾਂ ਚੁਣੇ ਹੋਏ ਨੁਮਾਇੰਦਿਆਂ ਦਾ ਨਹੀਂ ਹੈਗਾ, ਸਗੋਂ ਜਿਹੜਿਆਂ ਲੋਕਾਂ ਨੇ ਬੜੀ ਸੂਝਵਾਨਤਾ ਦੇ ਨਾਲ ਇਹ ਮਾਹੌਲ ਪਿੰਡ ਦੇ ਵਿੱਚ ਬਣਾਇਆ ਤੇ ਸਰਬਸੰਮਤੀ ਨਾਲ ਪੰਚਾਇਤਾਂ ਬਣਾਈਆਂ, ਇਹ ਉਹਨਾਂ ਦਾ ਵੀ ਸਭ ਦਾ ਸਨਮਾਨ ਹੈ। ਸੋ ਨਾਲ ਹੀ ਅਸੀਂ ਅੱਜ ਪੰਚਾਇਤਾਂ ਦੇ ਨਾਲ ਵਿਉਂਤਬੰਦੀ ਕੀਤੀ ਹੈ ਕਿ ਕਿਵੇਂ ਪਿੰਡਾਂ ਨੂੰ ਇਹ ਸਰਬਸੰਮਤੀ ਨਾਲ ਚੁਣੀਆਂ ਪੰਚਾਇਤਾਂ ਨਵੀਂ ਲੀਹ ਦੇ ਉੱਪਰ ਪਾਉਣਗੀਆਂ। ਸਾਰੇ ਫੈਸਲੇ ਪਿੰਡਾਂ ਦੇ ਵਿੱਚ ਕਰਾਉਣ, ਥਾਣਿਆਂ ਦੇ ਵਿੱਚ ਪਿੰਡਾਂ ਦੇ ਫੈਸਲੇ ਨਾ ਜਾਣ, ਪਿੰਡਾਂ ਦੇ ਵਿੱਚ ਗਰਾਊਂਡਾਂ ਦੇ ਵਿੱਚ ਜਿਹੜਾ ਗਰਾਊਂਡ ਚੱਲਦੇ ਹੋਣ। ਗਰਾਊਂਡ ਚੱਲਦੇ ਦਾ ਮਤਲਬ ਇਹ ਹੈ ਵੀ ਚਾਹੇ ਗਰਾਊਂਡ ਛੋਟਾ ਬਣਿਆ ਵਾ, ਵੱਡਾ ਬਣਿਆ ਵਾ, ਪੈਸੇ ਚਾਹੇ ਘੱਟ ਲੱਗੇ ਵੇ, ਚਾਹੇ ਵੱਧ ਲੱਗੇ ਵੇ, ਪਰ ਗਰਾਊਂਡ ਦੇ ਵਿੱਚ ਪਿੰਡ ਵਾਲੇ ਖੇਡਦੇ ਦਿਖਣ, ਰੱਸਾ ਕੱਸੀ, ਵਾਲੀਬਾਲ, ਫੁੱਟਬਾਲ, ਕ੍ਰਿਕਟ ਜੋ ਵੀ ਹੈ ਉੱਥੇ ਖੇਡਦੇ ਦਿਖਣ। ਵੇਸਟ ਮੈਨੇਜਮੈਂਟ ਦੇ ਲਈ ਚਾਹੇ ਲਿਕੁਇਡ ਚਾਹੇ ਸੋਲਿਡ, ਉਹਦੇ ਲਈ ਵੀ ਸਾਨੂੰ ਇਨੀਸ਼ੀਏਟਿਵ ਲੈਣ ਦੀ ਲੋੜ ਹੈ। ਹੋਰ ਬਹੁਤ ਸਾਰੇ ਕੰਮ ਹੈ, ਅੱਡ ਅੱਡ ਕੰਮਾਂ ਦੇ ਲਈ ਪਿੰਡਾਂ 'ਚ ਕਮੇਟੀਆਂ ਬਣਾ ਕੇ ਪਿੰਡਾਂ ਨੂੰ ਨਵੀਂ ਲੀਹ ਦੇ ਉੱਪਰ ਜਿਹੜਾ ਇਹ ਸਾਰੀਆਂ ਪੰਚਾਇਤਾਂ ਪਾਉਣ, ਇਹਨਾਂ ਨਾਲ ਡਿਸਕਸ਼ਨ ਹੋਈ ਹੈ। ਸੋ ਪੰਚਾਇਤਾਂ ਨੇ ਵੀ ਸਾਨੂੰ ਭਰੋਸਾ ਦਿੱਤਾ ਵੀ ਜਾਨੂੰ ਬਾਕੀ ਦੀਆਂ ਬਣਨੀਆਂ ਹਜੇ 15 ਤਰੀਕ ਨੂੰ, ਜਦ ਤੱਕ ਕਿ ਪਿੰਡ ਦੇ ਵਿੱਚ ਜਿਹੜੇ ਚੰਗੇ ਕੰਮਾਂ ਦੀ ਸ਼ੁਰੂਆਤ ਹੈ ਉਹ ਜ਼ੋਰ ਸ਼ੋਰ ਦੇ ਨਾਲ ਕਰ ਦੇਣਗੇ।
ਜਿਹੜੇ ਪਿੰਡਾਂ 'ਚ ਚੁਣਾਵ ਹੋਣ ਜਾ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੋਗੇ?
ਉਹਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਜੇਕਰ ਸਰਬਸੰਮਤੀ ਜਿਹੜਾ ਪਿੰਡਾਂ 'ਚ ਨਹੀਂ ਹੋ ਸਕੀ, ਲੋਕਤੰਤਰ ਹੈ, ਇਹ ਵੀ ਨਹੀਂ ਕਿ ਸਰਬਸੰਮਤੀ ਕਿਤੇ ਜ਼ੋਰ ਨਾਲੇ ਕਰਨੀ ਹੁੰਦੀ ਹੈ। ਜਿੱਥੇ ਨਹੀਂ ਹੋ ਸਕੀ ਉੱਥੇ ਸ਼ਾਂਤੀ ਦੇ ਨਾਲ, ਸੂਝਵਾਨਤਾ ਦੇ ਨਾਲ ਉਹ ਆਪਣੀ ਚੋਣ ਕਰਾ ਕੇ ਜਿਹੜੇ ਵੀ ਵਿਅਕਤੀ ਨੂੰ ਪਿੰਡ ਚਾਹੁੰਦਾ ਉਹਨੂੰ ਪਿੰਡ ਦਾ ਸਰਪੰਚ ਪੰਚ ਬੜੀ ਸ਼ਾਂਤੀ ਦੇ ਨਾਲ ਬਣਾ ਕੇ ਆਪਣੇ ਪਿੰਡਾਂ ਦੇ ਵਿਕਾਸ ਕਾਰਜ ਇਸੇ ਤਰੀਕੇ ਨਾਲ ਉਹ ਵੀ 15 ਤਰੀਕ ਤੋਂ ਬਾਅਦ ਸ਼ੁਰੂ ਕਰਨ।